ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ, ਵਰਿਆਮ ਨੰਗਲ ਟੋਲ ਪਲਾਜ਼ਾ ਦੇ ਦਫ਼ਤਰ ਦੇ ਬਾਹਰ ਆਈਆਰਬੀ ਟੋਲ ਕੰਪਨੀ ਦੇ ਕਰਮਚਾਰੀਆਂ ਵੱਲੋਂ ਮਰਨ ਵਰਤ। ਟੋਲ ਪਲਾਜ਼ਾ ਦੇ ਯੂਨੀਅਨ ਦੇ ਪ੍ਰਧਾਨ ਅਤੇ ਕਿਸਾਨ ਜਥੇਬੰਦੀ ਦੇ ਪ੍ਰਧਾਨ ਵੱਲੋਂ ਸਾਂਝੇ ਬਿਆਨ ਵਿੱਚ ਪੱਤਰਕਾਰਾਂ ਨੂੰ ਸੰਬੋਧਨ ਹੁੰਦੇ ਹੋਏ ਕਿਹਾ ਗਿਆ ਕਿ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਦਾ ਚੱਲ ਰਿਹਾ ਧਰਨਾ ਅੱਜ ਪੰਜਵੇਂ ਦਿਨ ਵਿੱਚ ਤਬਦੀਲ ਹੋ ਚੁੱਕਾ ਹੈ। ਪੰਜੀ ਨਵੰਬਰ ਦੋ ਹਜ਼ਾਰ ਤੇਈ ਤੋਂ ਲਗਾਤਾਰ ਆਪਣਾ ਹੱਕ ਮੰਗਦੇ ਕਰਮਚਾਰੀ ਹੜਤਾਲ ਤੇ ਬੈਠੇ ਹੋਏ ਸਨ। ਉਸੇ ਦਿਨ ਤੋਂ ਹੀ ਮੈਨੇਜਮੈਂਟ ਆਈਆਰਬੀ ਕੰਪਨੀ ਨੇ ਬਾਹਰਲੇ ਸੂਬਿਆਂ ਤੋਂ ਬਹੁ ਗਿਣਤੀ ਵਿੱਚ ਕਰਮਚਾਰੀ ਲਿਆ ਕੇ ਕੰਮ ਕਰਵਾਉਣਾ ਚਾਲੂ ਕਰ ਦਿੱਤਾ ਅਤੇ ਪੰਜਾਬ ਦੇ ਸੂਬੇ ਵਿੱਚ ਕੰਮ ਕਰਦੇ ਕਰਮਚਾਰੀਆਂ ਨਾਲ ਤਾਨਾਸ਼ਾਹੀ ਰਵੱਈਆ ਅਪਣਾਉਂਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਕਿਹਾ ਕਿ ਆਈਆਰਬੀ ਕੰਪਨੀ ਖਿਲਾਫ ਲੜਦੇ ਕਰਮਚਾਰੀਆਂ ਵਿੱਚੋਂ ਛੇ ਕਰਮਚਾਰੀਆਂ ਨੇ ਵੀਹ ਦਸੰਬਰ ਦੋ ਹਜ਼ਾਰ ਤੇਈ ਨੂੰ ਮਰਨ ਵਰਤ ਉੱਤੇ ਬੈਠਣ ਦਾ ਫੈਸਲਾ ਕਰ ਲਿਆ ਹੈ, ਜਿਨ੍ਹਾਂ ਵਿੱਚ ਨਿਸ਼ਾਨ ਸਿੰਘ ਬਾਬੋਵਾਲ, ਵਰਿੰਦਰ ਸਿੰਘ ਦਾਬਾਵਾਲ, ਗੁਰਜਿੰਦਰ ਸਿੰਘ ਸਿੱਧਵਾਂ, ਪ੍ਰਭਦੀਪ ਸਿੰਘ ਸਰੂਪਵਾਲੀ, ਚਮਨ ਸਿੰਘ ਸਿੰਘ ਪਠਾਨਕੋਟ ਅਤੇ ਵਰਿੰਦਰ ਸਿੰਘ ਬਟਾਲਾ। ਇਹ ਕਰਮਚਾਰੀ ਹੁਣ ਅੰਨ ਤਿਆਗ ਕੇ ਮਰਨ ਵਰਤ ਤੇ ਬੈਠੇ ਹੋਏ ਹਨ। ਉਹਨਾਂ ਇਹ ਵੀ ਦੱਸਿਆ ਕਿ ਜਦ ਕਿ ਸਾਡੇ ਨਾਲ ਬੈਠ ਕੇ ਕੰਪਨੀ ਨੇ ਏਡੀਸੀ ਦੀ ਮੌਜੂਦਗੀ ਵਿੱਚ ਅਤੇ ਲਿਖਤੀ ਰੂਪ ਵਿੱਚ ਪਹਿਲਾਂ ਹੀ ਸਮਝੌਤੇ ਕਰ ਚੁੱਕੀ ਹੈ। ਹੁਣ ਛੇ ਕਰਮਚਾਰੀਆਂ ਦੀ ਬਹਾਲੀ, ਬਕਾਇਆ ਰਾਸ਼ੀ, ਕਿਰਤ ਕਾਨੂੰਨ ਮੁਤਾਬਕ ਤਨਖਾਹ ਅਤੇ ਹੋਰ ਮੰਗਾਂ ਦੀ ਪੂਰਤੀ ਹੋਣ ਤੱਕ ਮਰਨ ਵਰਤ ਜਾਰੀ ਰਹੇਗਾ ਅਤੇ ਜੇਕਰ ਇਹਨਾਂ ਛੇ ਕਰਮਚਾਰੀਆਂ ਜਾਂ ਬਾਕੀ ਹੋਰ ਕਰਮਚਾਰੀਆਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਤੇ ਆਈਆਰਬੀ ਕੰਪਨੀ ਦੀ ਮੈਨੇਜਮੈਂਟ ਦੀ ਹੋਵੇਗੀ। Toll plaza register worker union Punjab ਪੂਰਨ ਤੌਰ ਤੇ ਸਮਰਥਨ ਕਰ ਰਹੀ ਹੈ ਅਤੇ ਨਾਲ ਹੀ ਜਥੇਬੰਦੀ ਕਿਸਾਨ ਤੇ ਜਵਾਨ ਭਲਾਈ ਪੰਜਾਬ ਟੋਲ ਯੂਨੀਅਨ ਪ੍ਰਧਾਨ ਦਰਸ਼ਨ ਸਿੰਘ ਲਾਡੀ ਅਤੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਸੂਬਾ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਅਤੇ ਸੂਬਾ ਜਨਰਲ ਸਕੱਤਰ ਕਵਲਜੀਤ ਸਿੰਘ ਖੁਸ਼ਹਾਲਪੁਰ ਦਾ ਵੀ ਪੂਰਨ ਤੌਰ ਤੇ ਸਮਰਥਨ ਹੈ। ਆਈਆਰਬੀ ਕੰਪਨੀ ਵੱਲੋਂ ਟੋਲ ਪਲਾਜ਼ਾ ਵਰਿਆਮ ਨੰਗਲ ਦੇ ਜਨਰਲ ਮੈਨੇਜਰ ਵਿਕਾਸ ਗਾਬੀਕਰ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਗਿਆ ਕਿ ਧਰਨਾ ਦੇ ਰਹੇ ਨੌਜਵਾਨਾਂ ਵਿੱਚੋਂ ਕੁਝ ਕੁ ਨੌਜਵਾਨਾਂ ਵੱਲੋਂ ਸਾਬਕਾ ਮੈਨੇਜਰ ਨਾਲ ਬਦਸਲੂਕੀ ਕੀਤੀ ਗਈ ਸੀ, ਜਿਸ ਕਾਰਨ ਕੰਪਨੀ ਵੱਲੋਂ ਉਹਨਾਂ ਨੌਜਵਾਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਸੀ। ਬਾਅਦ ਵਿੱਚ ਇਹਨਾਂ ਨੇ ਧਰਨਾ ਦੇਣਾ ਬੰਦ ਨਹੀਂ ਕੀਤਾ ਅਤੇ ਆਪਣੀਆਂ ਨਾਜਾਇਜ਼ ਮੰਗਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਅਸੀਂ ਆਪਣੀ ਕੰਪਨੀ ਦੇ ਵੱਡੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਕੋਰਟ ਕੇਸ ਦਰਜ ਕਰਵਾ ਦਿੱਤਾ। ਹੁਣ ਜੋ ਵੀ ਮਾਨਯੋਗ ਅਦਾਲਤ ਦਾ ਹੁਕਮ ਹੋਵੇਗਾ, ਉਸ ਦੀ ਅਸੀਂ ਵੀ ਪਾਲਣਾ ਕਰਾਂਗੇ। ਜ਼ਿਕਰਯੋਗ ਹੈ ਕਿ ਦੇਰ ਸ਼ਾਮ ਨੂੰ ਮਜੀਠਾ ਹਲਕੇ ਦੇ ਤਹਿਸੀਲਦਾਰ ਰਤਨਜੀਤ ਖੁੱਲਰ ਅਤੇ ਡੀਐਸਪੀ ਵੱਲੋਂ ਇਹਨਾਂ ਮਰਨ ਵਰਤ ਤੇ ਬੈਠੇ ਅਤੇ ਧਰਨਾ ਦੇ ਰਹੇ ਨੌਜਵਾਨਾਂ ਨੂੰ ਕਿਹਾ ਗਿਆ ਕਿ ਮਾਨਯੋਗ ਅਦਾਲਤ ਦੇ ਹੁਕਮਾਂ ਅਨੁਸਾਰ ਤੁਸੀਂ ਸੌ ਮੀਟਰ ਦੇ ਅੰਦਰ ਟੋਲ ਪਲਾਜ਼ੇ ਉੱਪਰ ਧਰਨਾ ਨਹੀਂ ਦੇ ਸਕਦੇ, ਪਰੰਤੂ ਹੁਣ ਤੱਕ ਵੀ ਨੌਜਵਾਨ ਟੋਲ ਪਲਾਜ਼ਾ ਦੇ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਬੈਠੇ ਹਨ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਪਹਿਲਾਂ ਹੀ ਮਰੇ ਹੋਏ ਹਾਂ, ਬਾਕੀ ਹੁਣ ਅਸੀਂ ਕਿੱਥੇ ਜਾਈਏ। ਪ੍ਰਿੰਸ ਕਲੇਰ ਦੀ ਖਾਸ ਰਿਪੋਰਟ।
ਹਾਂਜੀ, ਅ, ਆਪਣਾ ਸ਼ੁਭ ਨਾਮ ਜ਼ਰੂਰ ਦੱਸਿਓ ਔਰ ਇਹ ਜ਼ਰੂਰ ਦੱਸੋ ਕਿ ਇਹ ਵਿਸ਼ਾ ਕੀ ਹੈਗਾ ਆ, ਇਹ ਮਰਨ ਵਰਤ ਕਿਉਂ ਰੱਖ ਰਹੇ ਨੇ ਆਪਣੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ। ਅੱਜ ਇਹ ਜਿਹੜੇ ਆਈਆਰਬੀ ਟੋਲ ਕੰਪਨੀ ਦੇ ਮੁਲਾਜ਼ਮ ਜਿਨ੍ਹਾਂ ਨੇ ਅੱਜ ਮਰਨ ਵਰਤ ਸ਼ੁਰੂ ਕੀਤਾ ਹੈ, ਇਹਨਾਂ ਦਾ ਦੁਖਾਂਤ ਕਰੀਬ ਕਰੀਬ ਜਿਹੜਾ ਇਹ ਪਿੱਛੇ ਮਾਰਚ ਮਹੀਨੇ ਤੋਂ ਸ਼ੁਰੂ ਹੁੰਦਾ ਹੈ, ਜਦੋਂ ਇਹਨਾਂ ਨੇ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ ਟੋਲ ਵਰਕਰ ਯੂਨੀਅਨ ਜੁਆਇਨ ਕਰਕੇ ਇੱਥੇ ਧਰਨਾ ਲਾਇਆ। ਕੰਪਨੀ ਨੇ ਇੱਕ ਐਗਰੀਮੈਂਟ ਸਾਈਨ ਕੀਤਾ, ਉਨੱਤੀ ਮਾਰਚ ਸੀ ਉਸ ਦਿਨ, ਔਰ ਟੋਲ ਕੰਪਨੀ ਉਸ ਐਗਰੀਮੈਂਟ ਤੋਂ ਮੁੱਕਰੀ ਔਰ ਉਸੇ ਐਗਰੀਮੈਂਟ ਨੂੰ ਲਾਗੂ ਕਰਵਾਉਣ ਵਾਸਤੇ ਇਹਨਾਂ ਵਰਕਰਾਂ ਨੇ ਆਪਣਾ ਸੰਘਰਸ਼ ਜਾਰੀ ਰੱਖਿਆ। ਟੋਲ ਕੰਪਨੀ ਸਾਜ਼ਿਸ਼ ਤਹਿਤ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਨੌਜਵਾਨਾਂ ਦੇ ਉੱਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਔਰ ਫਿਰ ਇਹਨਾਂ ਨੌਜਵਾਨਾਂ ਨੂੰ, ਕੋਈ ਛੇ ਨੌਜਵਾਨਾਂ ਨੂੰ ਇਹਨਾਂ ਨੇ ਟਰਮੀਨੇਟ ਕੀਤਾ। ਹੁਣ ਵੀ ਬਾਰਾਂ ਦਸ ਛੇ ਦਸੰਬਰ ਨੂੰ ਛੇ ਦਸੰਬਰ ਨੂੰ ਮਾਨਯੋਗ ਏਡੀਸੀ ਸਾਹਿਬ ਦੇ ਟੇਬਲ ਦੇ ਉੱਤੇ ਬੈਠ ਕੇ ਸਮਝੌਤਾ ਹੁੰਦਾ ਹੈ। ਉਹ ਸਮਝੌਤੇ ਨੂੰ ਟੋਲ ਵਰਕਰ ਮੰਨਦੇ ਆ। ਅਸੀਂ ਵੀ ਸਹਿਮਤੀ ਦਿੱਤੀ ਕਿ ਚਲੋ ਠੀਕ ਹੈ, ਚਾਹੇ ਇਹ ਟਰਾਂਸਫਰ ਪਾਲਿਸੀ ਦੇ ਅਨੁਕੂਲ ਨਹੀਂ, ਪਰ ਫਿਰ ਵੀ ਅਸੀਂ ਸਹਿਮਤ ਹੋ ਗਏ। ਪਰ ਟੋਲ ਕੰਪਨੀ ਉਸ ਸਮਝੌਤੇ ਤੋਂ ਵੀ ਮੁੱਕਰ ਰਹੀ ਹੈ ਔਰ ਇਹ ਨੌਜਵਾਨ ਪੱਚੀ ਨਵੰਬਰ ਤੋਂ ਲਗਾਤਾਰ ਇੱਥੇ ਹੜਤਾਲ ਤੇ ਬੈਠੇ ਆ। ਟੋਲ ਕੰਪਨੀ ਦਾ ਕਰੂਰਤਾ ਭਰਿਆ ਰਵੱਈਆ ਦੇਖ ਕੇ ਅੱਜ ਇਹਨਾਂ ਨੌਜਵਾਨਾਂ ਨੇ ਫੈਸਲਾ ਕੀਤਾ ਕਿ ਆਪਾਂ ਮਰਨ ਵਰਤ ਤੇ ਬੈਠਾਂਗੇ। ਬੇਸ਼ੱਕ ਮੈਂ ਹਾਲਾਂ ਇਸ ਗੱਲ ਦੇ ਨਾਲ ਪੂਰਾ ਸਹਿਮਤ ਨਹੀਂ ਸੀ, ਕਿਉਂਕਿ ਮੈਂ ਚਾਹੁੰਦਾ ਸੀ ਕਿ ਆਪਾਂ ਭੁੱਖ ਹੜਤਾਲ ਸ਼ੁਰੂ ਕਰ ਲਈਏ ਔਰ ਨਾਲ ਟੋਲ ਫ੍ਰੀ ਕਰ ਦਈਏ, ਪਰ ਨੌਜਵਾਨ ਬਹੁਤ ਪਰੇਸ਼ਾਨ ਹੈ ਕਿਉਂਕਿ ਨਾ ਮਾਤਰ ਇਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ, ਮਿਨੀਮਮ ਵੇਜਸ ਦੇ ਮੁਤਾਬਕ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ। ਜੇਕਰ ਨੌਜਵਾਨ ਗੱਲ ਕਰਦੇ ਆਪਣਾ ਹੱਕ ਮੰਗਣ ਦੀ ਤਾਂ ਇਹਨਾਂ ਨੂੰ ਕੋਰਟਾਂ ਦੇ ਵਿੱਚ ਘੜੀਸਿਆ ਜਾਂਦਾ। ਇਹਨਾਂ ਨੂੰ ਇਹਨਾਂ ਦੇ ਉੱਤੇ ਜਿਹੜੇ ਹੈਗੇ ਆ ਉਹ ਸੱਤ ਪੰਜਾਹ ਦੇ ਜਾਂ ਸੱਤ ਇਕਵੰਜਾ ਦੇ ਜਿਹੜੇ ਹੈਗੇ ਆ ਉਹ ਕਲੰਦਰੇ ਦਰਜ ਕਰਵਾਏ ਜਾਂਦੇ ਆ। ਇਹ ਵੈਸ਼ਨੋ ਬਿਰਤੀ ਵਾਲੇ ਜਿਹੜੇ ਆ ਇਮਾਨਦਾਰੀ ਦੇ ਨਾਲ ਕੰਮ ਕਰਨ ਵਾਲੇ ਨੌਜਵਾਨ ਹੈ। ਜਿੱਥੇ ਮਤਲਬ ਸਾਡਾ ਦੁਖਾਂਤ ਹੈ ਕਿ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਆ, ਇਹ ਨੌਜਵਾਨ ਇੱਥੇ ਆਪਣੇ ਦੇਸ਼ ਦੇ ਵਿੱਚ ਰਹਿ ਕੇ ਤੇ ਇੱਥੇ ਕੰਮ ਕਰਨਾ ਚਾਹੁੰਦੇ ਆ ਤੇ ਇਹਨਾਂ ਨੂੰ ਇਹ ਜਿਹੜੇ ਅਦਾਰੇ ਆ ਪ੍ਰਾਈਵੇਟ, ਇਹਨਾਂ ਦਾ ਆਰਥਿਕ ਸ਼ੋਸ਼ਣ ਕਰਦੇ ਆ। ਸੋ ਇਹ ਨੌਜਵਾਨ ਘਬਰਾਹਟ ਵਿੱਚ ਨੇ, ਇਹਨਾਂ ਨੂੰ ਲੱਗਦਾ ਹੈ ਕਿ ਸਾਡੇ ਘਰਾਂ ਦਾ ਗੁਜ਼ਾਰਾ ਜਿਹੜਾ ਉਹ ਚੱਲਣਾ ਔਖਾ ਹੈ। ਸੋ ਇਹਨਾਂ ਨੇ ਭੁੱਖ ਹੜਤਾਲ ਦੀ ਬਜਾਏ ਇਹਨਾਂ ਨੇ ਮਰਨ ਵਰਤ ਸ਼ੁਰੂ ਕਰਨ ਦਾ ਜੋ ਫੈਸਲਾ ਲਿਆ ਕਿ ਅਸੀਂ ਊਂ ਵੀ ਭੁੱਖਿਆਂ ਮਰਨਾ ਹੈ ਤੇ ਅਸੀਂ ਕੰਪਨੀ ਦੇ ਦਰਵਾਜ਼ੇ ਦੇ ਮੂਹਰੇ ਬੈਠ ਕੇ ਹੀ ਮਰਨਾ ਜਿਹੜਾ ਉਹ ਵਾਜਬ ਸਮਝਾਂਗੇ। ਤੇ ਜਿੱਥੇ ਤੱਕ ਸਾਡੀ ਵੀ ਗੱਲ ਹੈ ਇਹਨਾਂ ਦੀ ਇਸ ਸਪੋਰਟ ਦੀ ਕਿ ਦੇਖੋ, ਜੇਕਰ ਅਸੀਂ ਸੜਕ 'ਤੇ ਬੈਠਦੇ ਹਾਂ ਤਾਂ ਬਹੁਤ ਸਾਰੇ ਬੁੱਧੀਜੀਵੀ ਵੀ ਔਰ ਸਰਕਾਰਾਂ ਦਾ ਜਿਹੜਾ I T cell ਹੁੰਦਾ ਉਹ ਵੀ ਇਸ ਗੱਲ ਦੀ ਦੁਹਾਈ ਪਾਉਣ ਲੱਗ ਪੈਂਦੇ ਨੇ ਕਿ ਲੋਕ ਤੰਗ ਹੋ ਗਏ, ਲੋਕ ਤੰਗ ਹੋ ਗਏ। ਤੇ ਅੱਜ ਉਹਨਾਂ ਬੁੱਧੀਜੀਵੀਆਂ ਨੂੰ, ਅੱਜ ਉਹਨਾਂ ਸਰਕਾਰ ਦੀ ਜਿਹੜੀ ਚਮਚਾਗਿਰੀ ਕਰਨ ਵਾਲੇ ਲੋਕ ਨੇ, ਜਿਹੜੇ ਜਦੋਂ ਅਸੀਂ ਰਸਤਾ ਰੋਕਦੇ ਹਾਂ, ਉਹਨਾਂ ਨੂੰ ਦੇਖ ਲੈਣਾ ਚਾਹੀਦਾ ਕਿ ਅਸੀਂ ਸੜਕ ਤੇ ਬੈਠਣ ਤੋਂ ਪਹਿਲਾਂ ਕਿਹਨਾਂ ਹਾਲਾਤਾਂ ਦੇ ਵਿੱਚੋਂ ਲੰਘਦੇ ਹਾਂ। ਪਹਿਲਾਂ ਅਸੀਂ ਟੇਬਲ ਟਾਕ ਕਰਦੇ ਹਾਂ, ਫਿਰ ਅਸੀਂ ਇੱਦਾਂ ਸ਼ਾਂਤਮਈ ਢੰਗ ਦੇ ਨਾਲ ਬੈਠਦੇ ਹਾਂ। ਜੇਕਰ ਫਿਰ ਵੀ ਕੋਈ ਹੱਲ ਨਹੀਂ ਹੁੰਦਾ ਤੇ ਫਿਰ ਜਾ ਕੇ ਅਸੀਂ ਰੋਡ ਜਾਮ ਕਰਦੇ ਹਾਂ। ਸੋ ਇਸ ਲਈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਟੋਲ ਕੰਪਨੀ ਨੂੰ ਤਾਂ ਆਪਾਂ ਕਹਿਣਾ ਕੁਛ ਨਹੀਂ, ਕਿਉਂਕਿ ਇਹ ਜਿਹੜੀ ਦੋ ਵਾਰ ਮੁੱਕਰ ਗਈ ਹੈ, ਇਹਨਾਂ ਤੋਂ ਕੋਈ ਆਸ ਨਹੀਂ ਆ। ਜਿਹੜਾ ਫੈਸਲਾ ਏ ਡੀ ਸੀ ਸਾਹਿਬ ਦੇ ਟੇਬਲ ਤੇ ਹੋਇਆ ਸੀ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਸਖਤੀ ਦੇ ਨਾਲ ਇਹ ਫੈਸਲੇ ਨੂੰ ਲਾਗੂ ਕੀਤਾ ਜਾਵੇ, ਤਾਂ ਜੋ ਇਹਨਾਂ ਨੌਜਵਾਨਾਂ ਦੀ ਜਿਹੜੀ ਹੈ ਜ਼ਿੰਦਗੀ ਦਾ ਬਚਾਅ ਹੋ ਸਕੇ, ਇਹਨਾਂ ਤੇ ਨਿਰਭਰ ਜਿਹੜੇ ਇਹਨਾਂ ਦੇ ਬਜ਼ੁਰਗ ਮਾਪੇ, ਇਹਨਾਂ ਦੇ ਬੱਚੇ ਜਿਹੜੇ ਹੈ, ਉਹਨਾਂ ਦਾ ਵੀ ਜੀਵਨ ਨਿਰਵਾਹ ਸੌਖਾ ਹੋ ਸਕੇ।
ਕੀ ਲੱਗਦਾ ਹੈ ਕਿ ਇਹ ਕੀ ਕਾਰਨ ਹੋ ਸਕਦਾ ਹੈ ਕਿ ਇਹ ਕੰਪਨੀ ਜਿਹੜੀ ਹੈ ਇਹ ਦੋ ਵਾਰੀ ਤੁਸੀਂ ਕਹਿ ਰਹੇ ਹੋ ਜਿੱਦਾਂ ਮੁੱਕਰ ਗਈ ਹੈ, ਇਹ ਵਾਰ-ਵਾਰ ਮੁੱਕਰਨ ਦਾ ਕਾਰਨ ਕੀ ਇਹ ਹੈ ਕਿ ਉਹ ਕੋਈ ਇਹਨਾਂ ਲਾਗਤਬਾਜ਼ੀ ਹੈ? ਔਰ ਕਿੰਨੇ ਬੱਚਿਆਂ ਦੇ ਉੱਤੇ ਜਿਹੜਾ ਹੈਗਾ ਉਹ ਕੋਰਟ ਕੇਸ ਹੋਇਆ ਹੈ, ਕੋਈ ਅੰਦਾਜ਼ਾ?
ਦੇਖੋ, ਪਹਿਲਾਂ ਤਾਂ ਇਹਨਾਂ ਨੇ ਇਹ ਸਾਡੇ ਪੰਜ ਜਿਹੜੇ ਨੌਜਵਾਨ ਹੈ ਉਹਨਾਂ ਦੇ ਉੱਤੇ ਇਹਨਾਂ ਨੇ ਕੀਤਾ ਸੀ ਸੱਤ ਪੰਜਾਹ ਦਾ। ਫਿਰ ਉਸ ਤੋਂ ਬਾਅਦ ਹੁਣ ਇਹਨਾਂ ਨੇ ਤੇਰਾਂ ਨੂੰ ਜਿਹੜੇ ਆ ਉਹ ਨੋਟਿਸ ਭੇਜੇ ਆ। ਜਿਹੜੀ ਗੱਲ ਕੋਈ ਰੰਜਿਸ਼ ਦੀ ਹੈ, ਉਹ ਤਾਂ ਮੈਂ ਪਹਿਲਾਂ ਜ਼ਿਕਰ ਕਰ ਚੁੱਕਾ ਹਾਂ ਕਿ ਸਿਰਫ ਤੇ ਸਿਰਫ ਰੰਜਿਸ਼ ਇਹਨਾਂ ਨੂੰ ਇਹੀ ਹੈ ਕਿ ਇਹ ਬਣਦੇ ਹੱਕ ਕਿਉਂ ਮੰਗ ਰਹੇ ਆ। ਜਦੋਂ ਇੱਕ ਮੰਨ ਲਓ ਐਕਟ ਹੈ, ਸਾਫ਼ ਐਕਟ ਹੈ, ਸਾਡੇ ਕੋਲ ਇੱਥੇ ਪੇਪਰ ਹੈ, ਉਹ ਐਕਟ ਸਾਰਿਆਂ ਨੂੰ ਲੱਭਦਾ ਕਿ ਇਸ ਢੰਗ ਦੇ ਨਾਲ ਇਹਨਾਂ ਨੂੰ ਤਨਖਾਹ ਦਿੱਤੀ ਜਾਣੀ ਚਾਹੀਦੀ ਹੈ, ਤਾਂ ਕਿਉਂ ਨਹੀਂ ਤਨਖਾਹ ਦਿੱਤੀ ਜਾਂਦੀ? ਉਹ ਕੇਸ ਜਿਹੜਾ ਕੋਰਟ ਦੇ ਵਿੱਚ ਕਿਉਂ ਹੈ? ਕੋਰਟ ਹੋ ਗਿਆ ਜਾਂ ਸਿੱਟਾਂ ਹੋ ਗਈਆਂ, ਉਹ ਚੀਜ਼ਾਂ ਹੁੰਦੀਆਂ ਨੇ ਮਾਮਲੇ ਨੂੰ ਲਮਕਾਉਣ ਲਈ। ਜੇਕਰ ਸਾਹਮਣੇ ਸਾਫ਼ ਕਾਗਜ਼ ਦੇ ਵਿੱਚ ਲਿਖਿਆ ਹੈ ਕਿ ਇਹ ਜਿਹੜੇ ਨੇ ਬੀ ਕੈਟਾਗਰੀ ਦੇ ਵਿੱਚ ਆਉਂਦੇ ਆ, ਔਰ ਬੀ ਕੈਟਾਗਰੀ ਦੇ ਵਿੱਚ ਇਹਨਾਂ ਦੀ ਜਿਹੜੀ ਹੈ ਉਹ ਅੱਠ ਸੌ ਸੋਲਾਂ ਰੁਪਈਏ ਇਹਨਾਂ ਦੀ ਦਿਹਾੜੀ ਬਣਦੀ ਹੈ, ਬਾਕੀ ਜਿਹੜੀਆਂ ਇਹਨਾਂ ਦੇ ਅਲਾਉਂਸਸ ਨੇ ਉਹ ਵੱਖਰੇ, ਤਾਂ ਕਿਉਂ ਨਹੀਂ ਇਹਨਾਂ ਨੂੰ ਇਹ ਉਹ ਤਨਖਾਹਾਂ ਦਿੱਤੀਆਂ ਜਾਂਦੀਆਂ? ਜੇ ਸਿਰਫ ਗੱਲ ਰੰਜਿਸ਼ ਇਹੀ ਹੈ ਕਿ ਸਾਰੇ ਨੌਜਵਾਨ ਪੜ੍ਹੇ ਲਿਖੇ ਆ, ਯੂਨੀਅਨ ਇਹਨਾਂ ਜੁਆਇਨ ਕੀਤੀ ਹੈ, ਟੋਲ ਵਰਕਰ ਯੂਨੀਅਨ ਪੰਜਾਬ, ਬਸ ਕੀ ਆਪਣਾ ਹੱਕ ਕਿਉਂ ਮੰਗਦੇ ਆ? ਇਹ ਅਸਲ ਦੇ ਵਿੱਚ ਨਾ ਉਹੀ ਚੀਜ਼ਾਂ ਨੇ, ਉਹੀ ਅਦਾਰੇ ਨੇ। ਜਦੋਂ ਆਪਾਂ ਤਿੰਨ ਕਾਲੇ ਕਾਨੂੰਨ ਜੋ ਮਤਲਬ ਕਿਸਾਨੀ ਵਿਰੁੱਧ ਬਣੇ ਸੀ ਨਾ, ਤੇ ਉਹ ਕਾਨੂੰਨ ਜਿਹੜੇ ਆ ਉਹਨਾਂ ਦੀ ਮਨਸ਼ਾ ਮਾੜੀ ਸੀਗੀ, ਉਹਦੇ ਵਿੱਚ ਚੀਜ਼ਾਂ ਇੱਦਾਂ ਦੀਆਂ ਸੀਗੀਆਂ ਜਿਹੜੀਆਂ ਸਾਡੇ ਅਨੁਕੂਲ ਨਹੀਂ ਸੀਗੀਆਂ। ਸੋ ਇਹ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਕਬਜ਼ਾ ਕਰਨ ਵਾਸਤੇ ਇਹ ਸਾਜ਼ਿਸ਼ ਹੈ। ਸਾਡੇ ਨੌਜਵਾਨਾਂ ਦੇ ਨਾਲ ਜਿਹੜਾ ਸਰਕਾਰੀ ਤੌਰ ਤੇ ਵੀ ਧੱਕਾ ਹੋ ਰਿਹਾ ਹੈ ਕਿ ਸਾਡੇ ਬਹੁ ਗਿਣਤੀ ਜਿਹੜੀ ਹੈ ਉਹ ਦੂਜੀਆਂ ਸਟੇਟਾਂ ਦੇ ਨੌਜਵਾਨਾਂ ਨੂੰ ਨੌਕਰੀ ਮਿਲ ਰਹੀ ਹੈ। ਸਿਰਫ ਇੱਕ ਪ੍ਰਾਈਵੇਟ ਅਦਾਰੇ ਹੁੰਦੇ ਸੀ ਜਿੱਥੇ ਸਾਡੇ ਪੰਜਾਬੀ ਨੌਜਵਾਨ ਨੌਕਰੀ ਕਰਦੇ ਸੀ, ਹੁਣ ਇਹ ਵੀ ਉਸੇ ਸਾਜ਼ਿਸ਼ ਦੇ ਤਹਿਤ ਅੱਜ ਵੀ ਤੁਸੀਂ ਇੱਥੇ ਟੋਲ ਦੇ ਉੱਤੇ ਜੇ ਇਹਨਾਂ ਦੀ ਗਿਣਤੀ ਦੇਖੋ, ਰੈਗੂਲਰ ਗਿਣਤੀ ਵੀ ਇਹਨਾਂ ਦੀ ਜਿਹੜੀ ਹੈ ਪੈਂਹਠ ਪਰਸੈਂਟ ਅਦਰ ਸਟੇਟ ਦੇ ਕੰਮ ਕਰ ਰਹੇ ਆ। ਅੱਜ ਦੇ ਮੇਰੇ ਮੁਤਾਬਕ ਇੱਥੇ ਜਿਹੜੇ ਆ ਪਚਾਨਵੇਂ ਪਰਸੈਂਟ ਅਦਰ ਸਟੇਟ ਦੇ ਕੰਮ ਕਰ ਰਹੇ ਆ। ਸੋ ਇਹ ਇੱਕ ਇਹਨਾਂ ਦੀ ਪਾਲਿਸੀ ਹੈ ਸਾਡੇ ਪੰਜਾਬ ਨੂੰ ਤਬਾਹ ਕਰਨ ਦੀ, ਸਾਡੇ ਪੰਜਾਬੀਆਂ ਨੂੰ ਬਰਬਾਦ ਕਰਨ ਦੀ, ਸਾਡੇ ਪੰਜਾਬ ਦੀ ਜ਼ਮੀਨ ਹਥਿਆਉਣ ਦੀ। ਇਹ ਜਿਹੜੀ ਵੱਡੀ ਸਾਜ਼ਿਸ਼ ਹੈ ਜਿਹੜੀ ਕਿ ਅੱਜ ਤੋਂ ਬੱਤੀ ਸਾਲ ਪਹਿਲਾਂ ਤੋਂ ਜਿਹੜੀ ਇਹ ਚੱਲੀ ਹੋਈ ਹੈ, ਸਟੈਪ ਬਾਈ ਸਟੈਪ ਇਹ ਜਿਹੜੇ ਕਾਰਪੋਰੇਟ ਘਰਾਣੇ ਆ ਇਹ ਉਹ ਆਪਣੇ ਜਿਹੜੇ ਆ ਮਨਸੂਬਿਆਂ ਨੂੰ ਲਾਗੂ ਕਰ ਰਹੇ ਆ। ਉਸੇ ਚੀਜ਼ ਦੇ ਵਿਰੁੱਧ ਅਸੀਂ ਜਿਹੜਾ ਇੱਥੇ ਖੜ੍ਹ ਕੇ ਤੇ ਇਹਨਾਂ ਨੌਜਵਾਨਾਂ ਦੀ ਹਮਾਇਤ ਦੇ ਵਿੱਚ ਆ। ਸੋ ਕੰਪਨੀ ਨੂੰ ਵੀ ਜਿਹੜੀ ਹੈ, ਕੰਪਨੀ ਨੂੰ ਕੋਈ ਬਾਹਲੀ ਵੱਡੀ ਦਿੱਕਤ ਨਹੀਂ, ਵੱਡੀ ਦਿੱਕਤ ਕੰਪਨੀ ਨੂੰ ਰਾਹ ਦੀ ਹੈ ਕਿ ਇਹ ਰਾਹ ਪੈ ਜਾਣਾ ਜੇਕਰ ਇਹਨਾਂ ਦੀ ਗੱਲ ਮੰਨ ਲਈ। ਤੇ ਅਸੀਂ ਵੀ ਜਿਹੜੇ ਇਸੇ ਰਾਹ ਤੇ ਆ, ਅਸੀਂ ਜੇਕਰ ਮੰਨ ਲਓ ਉੱਥੇ ਸਵਾ ਕਰੀਬ ਸਾਲ ਬੈਠ ਕੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਤੇ ਮੋਦੀ ਦੇ ਬਣਾਏ ਹੋਏ ਕਾਨੂੰਨ ਰੱਦ ਕਰਵਾਏ ਆ, ਤਾਂ ਇਹ ਵੀ ਬਦਲਣਗੇ।
ਅੱਛਾ, ਲੋਕਾਂ 'ਚ ਘਰ ਬੈਠਿਆਂ ਜਿਹੜੀ ਆ ਉਹ ਗਲਤ ਸੰਕੇਤ ਜਾ ਰਿਹਾ ਜੀ, ਗਲਤ ਪ੍ਰਚਾਰ ਹੋ ਰਿਹਾ ਹੈ। ਸੋ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਤੁਹਾਡੇ ਸਵਾਲ ਦੋ ਤਿੰਨ ਇਕੱਠੇ ਆ ਗਏ ਆ। ਮੈਂ ਉਹਦੇ 'ਚ ਇੱਕ ਪਹਿਲਾਂ ਗੱਲ ਕਰਦਾ ਜਿਹੜਾ ਲੋਕਾਂ ਨੂੰ ਮਤਲਬ ਇੱਕ ਮੈਸੇਜ ਆ ਰਿਹਾ, ਉਹ ਇੱਕ ਮੈਸੇਜ ਇਹਨਾਂ ਨੇ ਹੀ ਇੱਕ ਮੈਸੇਜ ਫੈਲਾਇਆ ਹੈ, ਕਿਸੇ ਸਾਡੇ ਪੱਤਰਕਾਰ ਨੇ ਵੀ, ਕਿਉਂਕਿ ਹਰੇਕ ਦੀ ਆਪਣੀ ਆਪਣੀ ਸਮਝ ਹੁੰਦੀ ਹੈ। ਇੱਕ ਦਿਨ ਇੱਕ ਖਬਰ ਵੀ ਲਾਈ ਹੈ ਕਿ ਜਿਹੜੇ ਨੌਜਵਾਨ ਬੈਠੇ ਆ ਇਹ ਮਤਲਬ ਰਾਹਗੀਰਾਂ ਦੇ ਲਈ ਪਰੇਸ਼ਾਨੀ ਦਾ ਸਬੱਬ ਬਣ ਰਹੇ ਆ। ਅਸੀਂ ਕੰਪਨੀ ਦੇ ਆ, ਦੇਖੋ ਤੁਸੀਂ ਦੇਖਿਆ, ਤੁਸੀਂ ਨੋਟ ਕੀਤਾ, ਤੁਸੀਂ ਹੁਣ ਵੀ ਮਤਲਬ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਤੁਸੀਂ ਸ਼ਾਟ ਲਏ ਹੋਣਗੇ ਕਿ ਅਸੀਂ ਰੋਡ ਤੋਂ ਅੰਦਰ ਕੰਪਨੀ ਦੇ ਦਫ਼ਤਰ ਦੇ ਮੂਹਰੇ ਬੈਠੇ ਹਾਂ। ਕਿਸੇ ਰਾਹਗੀਰ ਨੂੰ ਕੋਈ ਦਿੱਕਤ ਨਹੀਂ, ਕਿਸੇ ਵਹੀਕਲ ਨੂੰ ਕੋਈ ਦਿੱਕਤ ਨਹੀਂ। ਇਹ ਜਿਹੜੀ ਮੈਂ ਗੱਲ ਕੀਤੀ ਹੈ ਨਾ ਕਿ ਬਹੁਤ ਸਾਰੇ ਲੋਕ ਤਾਂ ਵੱਡੇ ਘਰਾਂ ਦੇ ਨਾਲ ਹੀ ਖੜ੍ਹ ਕੇ ਗੱਲ ਕਰਨ ਵਾਲੇ ਹੁੰਦੇ ਆ, ਸਾਡੇ ਕੁਝ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆ। ਪਰੇਸ਼ਾਨੀ ਦੀ ਮੈਂ ਗੱਲ ਕੀਤੀ ਸੀ ਕਿ ਅਸੀਂ ਟੇਬਲ ਟਾਕ ਔਰ ਅਜਿਹੇ ਸਾਰੇ ਜਿਹੜੇ ਆ ਆਪਣੇ ਤੇ ਕਸ਼ਟ ਝੱਲ ਕੇ ਫੇਰ ਰੋਡ ਜਾਮ ਕਰਨ ਵਾਲੇ ਪਾਸੇ ਜਾਂਦੇ ਆ, ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ। ਦੂਸਰੀ ਗੱਲ ਜਿਹੜੀ ਅਪੀਲ ਹੈ ਸਰਕਾਰ ਨੂੰ, ਸਰਕਾਰ ਨੂੰ ਇਹ ਅਪੀਲ ਹੈ ਕਿ ਨੌਜਵਾਨ ਜਿਹੜੇ ਆ ਇਹ ਦੇਸ਼ ਦਾ ਭਵਿੱਖ ਨੇ। ਭਗਵੰਤ ਮਾਨ ਜੀ ਵੀ ਕਹਿੰਦੇ ਸੀ ਕਿ ਇੱਥੇ ਬਾਹਰੋਂ ਜਿਹੜੇ ਆ ਉਹ ਛੱਡ ਕੇ ਲੋਕ ਆਉਣਗੇ, ਪੰਜਾਬ ਦੇ ਵਿੱਚ ਕੰਮ ਕਰਨਗੇ। ਔਰ ਮੈਂ ਭਗਵੰਤ ਮਾਨ ਜੀ ਨੂੰ ਪਹਿਲਾਂ ਵੀ ਕਈ ਵਾਰ ਕਹਿ ਚੁੱਕਾ ਕਿ ਦੇਖੋ ਇੱਥੇ ਤਾਂ ਜਿਹੜੀਆਂ ਪਾਲਿਸੀਆਂ ਹੀ ਇੱਦਾਂ ਦੀਆਂ ਨੇ, ਤਨਖਾਹਾਂ ਹੀ ਇੰਨੀਆਂ ਘੱਟ ਨੇ, ਸਾਡੀਆਂ ਧੀਆਂ ਜਿਹੜੀਆਂ ਨੇ ਜੀ ਐਨ ਐਮ ਵਗੈਰਾ ਕਰਕੇ ਵੱਡੀਆਂ ਡਿਗਰੀਆਂ ਕਰਕੇ ਤੇ ਬਹੁਤੇ ਹਸਪੀਟਲਾਂ ਦੇ ਵਿੱਚ ਦਸ ਹਜ਼ਾਰ ਤੋਂ ਵੀ ਘੱਟ ਤੇ ਕੰਮ ਕਰ ਰਹੀਆਂ, ਕੀ ਉਹ ਸਕਿਲਡ ਉਹਨਾਂ ਦੇ ਅਨੁਕੂਲ ਹੈ? ਹੋਰ ਵੀ ਬਹੁਤ ਸਾਰੇ ਜਿਹੜੇ ਨੇ ਉਹ ਕਾਰੋਬਾਰੀ ਅਦਾਰੇ ਨੇ ਪ੍ਰਾਈਵੇਟ, ਜਿੱਥੇ ਸਾਡੇ ਬੱਚਿਆਂ ਦਾ ਆਰਥਿਕ ਸ਼ੋਸ਼ਣ ਹੁੰਦਾ, ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਮੁਤਾਬਕ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ।
ਇਹ ਨੌਜਵਾਨ ਵੀ ਲੜ ਰਹੇ ਆ। ਤੁਸੀਂ ਬਾਹਰੋਂ ਤਾਂ ਕੀ ਲਿਆਉਣੇ ਆ, ਜਿਹੜੇ ਇੱਥੇ ਕੰਮ ਕਰ ਰਹੇ ਆ ਤੁਸੀਂ ਇਹਨਾਂ ਦੀ ਰਾਖੀ ਵਾਸਤੇ ਅੱਗੇ ਆਓ। ਇਹਨਾਂ ਜਿਹੜੇ ਕਾਰਪੋਰੇਟ ਘਰਾਣੇ ਆ, ਜਿੱਥੇ ਜਿੱਥੇ ਵੀ ਕੋਈ ਕੰਮ ਕਰ ਰਹੇ ਆ, ਇੱਕ ਬਕਾਇਦਾ ਨੀਤੀ ਬਣਾਓ, ਉੱਥੇ ਪਤਾ ਹੋਵੇ ਉਹਨਾਂ ਨੂੰ ਜਿਹੜੇ ਬੱਚੇ ਕੰਮ ਕਰਦੇ ਆ ਉਹਨਾਂ ਨੂੰ ਵੀ ਤੁਸੀਂ ਕਿਸ ਕੈਟਾਗਰੀ ਤਹਿਤ ਕੰਮ ਕਰ ਰਹੇ ਹੋ ਔਰ ਤੁਹਾਡਾ ਜਿਹੜੀ ਆ ਉਹ ਸਕਿਲਡ ਕੀ ਬਣਦੀ ਆ, ਇਸ ਤੋਂ ਘੱਟ ਜਿਹੜੀ ਆ ਉਹ ਤਨਖਾਹ ਨਹੀਂ ਦਿੱਤੀ ਜਾ ਸਕਦੀ। ਸੋ ਇਹਨਾਂ ਬੱਚਿਆਂ ਦੇ ਨਾਲ ਖੜੋ। ਰਹੀ ਗੱਲ ਕੇਂਦਰ ਸਰਕਾਰ ਦੀ, ਕੇਂਦਰ ਸਰਕਾਰ ਤਾਂ ਬਣਾਈ ਹੀ ਕਾਰਪੋਰੇਟਾਂ ਨੇ ਆ। ਕੇਂਦਰ ਸਰਕਾਰ ਨੂੰ ਨਾ ਤਾਂ ਮੈਂ ਬੇਨਤੀ ਕਰਦਾ, ਕੇਂਦਰ ਸਰਕਾਰ ਤੋਂ ਜਿੱਦਣ ਕਰਵਾਉਣ ਦੀ ਗੱਲ ਆ ਗਈ, ਚੱਲੇ ਆ ਅਸੀਂ ਆ ਫਰਵਰੀ ਦੇ ਵਿੱਚ ਫਿਰ ਕੇਂਦਰ ਵੱਲ, ਕੇਂਦਰ ਤੋਂ ਉੱਥੇ ਬੈਠ ਕੇ ਮਨਵਾ ਲਾਂਗੇ। ਸਿਰਫ ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਕਿਉਂਕਿ ਇਸ ਵੇਲੇ ਪੰਜਾਬ ਸਰਕਾਰ ਇਹ ਜੇ ਪ੍ਰੋਜੈਕਟ ਲੱਗਾ ਤੇ ਪੰਜਾਬ ਸਰਕਾਰ ਦੇ ਬਾਹਰ ਨਹੀਂ ਆ। ਪੰਜਾਬ ਸਰਕਾਰ ਭਗਵੰਤ ਮਾਨ ਤਾਂ ਬੜੀ ਦੂਰ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੇਕਰ ਚਾਹੇ ਦਬਕਾ ਮਾਰ ਕੇ ਤਾਂ ਆ ਕਿਰਤ ਕਾਨੂੰਨ ਜਿਹੜੇ ਹੈਗੇ ਆ ਲਾਗੂ ਹੁੰਦੇ ਆ, ਹੁੰਦੇ ਕਿਉਂ ਨਹੀਂ? ਕੋਰਟ ਦਾ ਤਾਂ ਮੈਟਰ ਹੀ ਨਹੀਂ ਹੈਗਾ। ਇੱਥੇ ਹਰ ਗੱਲ ਨੂੰ ਕਹਿਤਾ ਜਾਂਦਾ ਕਿ ਇਹ ਕੋਰਟ ਮੈਟਰ ਹੈ, ਇਹ ਜਾਂਚ ਦਾ ਮੈਟਰ ਹੈ। ਜਿਹੜੇ ਸੰਵਿਧਾਨ ਲਿਖੇ ਗਏ ਆ, ਜਿਹੜੇ ਕਾਨੂੰਨ ਲਿਖੇ ਗਏ ਆ, ਉਹਨਾਂ ਦੀ ਪਾਲਣਾ ਕਿਉਂ ਨਹੀਂ ਹੁੰਦੀ? ਸੋ ਇਹਦੀ ਪਾਲਣਾ ਕਰਵਾਉਣੀ ਜਿਹੜੀ ਹੈਗੀ ਆ ਉਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਸਰਕਾਰਾਂ ਆਪਣੀ ਜ਼ਿੰਮੇਵਾਰੀ ਸਮਝਣ। ਇਹ ਸਾਰੇ ਨੌਜਵਾਨ ਜਿਹੜੇ ਨੇ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਨੇ। ਅਗਰ ਇਹਨਾਂ ਨੌਜਵਾਨਾਂ ਦਾ ਕੋਈ ਨੁਕਸਾਨ ਹੁੰਦਾ, ਅਗਰ ਇਹਨਾਂ ਨੌਜਵਾਨਾਂ ਦਾ ਕੋਈ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ, ਤੇ ਉਹਦੇ ਲਈ ਪ੍ਰਸ਼ਾਸਨ, ਟੋਲ ਕੰਪਨੀ ਜ਼ਿੰਮੇਵਾਰ ਹੈ। ਇਹ ਨੌਜਵਾਨ ਇੱਥੋਂ ਦੇ ਧੱਕੇ ਹੋਏ ਜਿਹੜੇ ਨੇ ਜਾ ਕੇ ਤੇ ਵਿਦੇਸ਼ਾਂ ਦੇ ਵਿੱਚ ਖੱਜਲ ਹੁੰਦੇ ਆ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਸਰ ਨਾਮ ਅੰਮ੍ਰਿਤਪਾਲ ਸਿੰਘ ਆ। ਮੈਂ ਦੋ ਹਜ਼ਾਰ ਅਠਾਰਾਂ ਤੋਂ ਇੱਥੇ ਨੌਕਰੀ ਕਰਦਾ ਪਿਆ ਟੋਲ ਪਲਾਜ਼ਾ ਵਰਿਆਮ ਨੰਗਲ ਤੋਂ। ਹੁਣ ਮੇਰੇ ਟਰਾਂਸਫਰ ਪਠਾਨਕੋਟ ਆ ਤੇ ਟੋਲ ਯੂਨੀਅਨ ਗਿਆਰਾਂ ਮਾਰਚ ਦੋ ਹਜ਼ਾਰ ਤੇਈ ਤੋਂ ਅਸੀਂ ਬਣਾਈ ਸੀ ਆਪਣੇ ਹੱਕਾਂ ਲੈਣ ਸੰਬੰਧੀ, ਤੇ ਜਿਹਦੇ ਕੀ ਮਤਲਬ ਸਾਡਾ ਉਦੋਂ ਤੋਂ ਹੀ ਸੰਘਰਸ਼ ਕੰਟੀਨਿਊ ਚੱਲਦਾ ਪਿਆ ਵਾ। ਉਦੋਂ ਤੋਂ ਹੀ ਸਾਡਾ ਸੰਘਰਸ਼ ਕੰਟੀਨਿਊ ਜਿਹੜਾ ਵੀ ਚੱਲਦਾ ਪਿਆ ਵਾ ਆਪਣੇ ਹੱਕ ਲੈਣ ਸੰਬੰਧੀ। ਸਾਡਾ ਲੇਬਰ ਕੋਰਟ ਵੀ ਕੇਸ ਲੱਗਾ ਹੋਇਆ ਵਾ, ਕਿਉਂਕਿ ਜੇ ਤਨਖਾਹਾਂ ਦੇ ਮਸਲੇ ਜਲ ਜਾਣੀਏ ਤਾਂ ਤਨਖਾਹਾਂ ਕੋਈ ਬਹੁਤੀਆਂ ਜ਼ਿਆਦੀਆਂ ਨਹੀਂ ਹੈਗੀਆਂ। ਤਨਖਾਹਾਂ ਵੀ ਜਿਹੜਾ ਪੀਸੀ ਤੇ ਵਰਕ ਕਰਦਾ ਵਾ ਉਹਨੂੰ ਅਨਸਕਿਲਡ ਕੈਟਾਗਰੀ ਵਿੱਚ ਪਾ ਰਹੀ ਕੰਪਨੀ, ਉਹ ਵੀ ਛੱਬੀ ਦਿਨ ਦੀ ਤਨਖਾਹ ਦੇ ਰਹੀ ਆ, ਜਦਕਿ ਬਣਦੀ ਤੀਹ ਦਿਨ ਦੀ ਤਨਖਾਹ। ਲੇਬਰ ਲਾਅ ਅਕੋਰਡਿੰਗ ਕਹਿੰਦਾ ਲੇਬਰ ਕੋਰਟ ਵੀ ਤੀਹ ਦਿਨ ਦੀ ਤਨਖਾਹ ਉਹਨਾਂ ਨੂੰ ਦਿੱਤੀ ਜਾਵੇ, ਤੇ ਇੱਥੇ ਬਣਦੀ ਪਈ ਇਹ ਪੇਡ ਕਰਦੇ ਪਏ ਛੱਬੀ ਦਿਨ ਦੀ ਤਨਖਾਹ। ਤੇ ਜਦ ਕਿ ਇੱਥੇ ਸਾਡੇ ਸਮਝੌਤੇ ਹੋਏ ਵੀ, ਇਹਨਾਂ ਮਸਲਿਆਂ ਤੇ ਗੱਲਬਾਤ ਹੋਈ ਵੀ, ਅਸੀਂ ਮੰਗ ਪੱਤਰ ਦਿੱਤੇ। ਉਹਦੇ ਤੋਂ ਬਾਅਦ ਆ ਉਨੱਤੀ ਤਿੰਨ ਦੋ ਹਜ਼ਾਰ ਤੇਈ ਨੂੰ ਸਾਡਾ ਫੈਸਲਾ ਹੁੰਦਾ, ਉਹਦੇ ਤੇ ਸਾਰਾ ਜੀ ਐਮ ਸਾਹਿਬ ਦੀ ਸਟੈਂਪ ਲੱਗੀ ਹੋਈ ਹੈ, I R company the stamp ਲੱਗੀ ਹੋਈ ਹੈ। ਇਹ ਸਾਡਾ ਸਮਝੌਤਾ ਹੋਇਆ ਲਿਖਤੀ ਰੂਪ ਦੇ ਵਿੱਚ ਵੀ ਅਸੀਂ ਇਹਨਾਂ ਚੀਜ਼ਾਂ ਸਾਰਿਆਂ ਨੂੰ ਲਾਗੂ ਕਰਾਂਗੇ। ਪਰ ਉਹਦੇ ਤੋਂ ਬਾਅਦ ਲਾਗੂ ਕਰਨ ਤੋਂ ਪਹਿਲਾਂ ਇਹਨਾਂ ਨੇ ਸਾਡੇ ਤੇ ਸੱਤ ਪੰਜਾਹ ਦੇ ਕਲੰਦਰੇ ਪਾ ਦਿੱਤੇ, ਸਾਡੇ ਤੇ ਕੇਸ ਪਾ ਦਿੱਤੇ, ਪੰਜਾਂ ਜਾਣਿਆਂ ਤੇ, ਪੰਜ ਪੰਜ ਵਰਕਰਾਂ ਦੇ ਪਾਏ। ਉਹਦੇ ਤੋਂ ਬਾਅਦ ਇਹਨਾਂ ਨੇ ਸਾਡੇ ਪਠਾਨਕੋਟ ਉਹਦੇ ਉਹਦੇ ਤੇ ਉੱਧਰ ਫਿਰ ਸੱਤ ਪੰਜਾਹ ਦੇ ਕਲੰਦਰੇ ਪਾ ਤੇ ਇੱਕ ਮਜੀਠੇ ਚੱਲਦਾ ਪਿਆ ਸੀ, ਉੱਧਰ ਤਿੰਨਾਂ ਬੰਦਿਆਂ ਤੇ ਵੱਖ ਚੱਲਦੇ ਪਏ ਸੀ। ਘੱਟੋ ਘੱਟ ਅੱਠ ਦਸ ਬੰਦੇ ਸਾਡੇ ਇਹਨਾਂ ਨੇ ਇਸੇ ਕੇਸਾਂ ਵਿੱਚ ਮਤਲਬ ਉਲਝਾ ਛੱਡੇ। ਉਹਦੇ ਤੋਂ ਬਾਅਦ ਫਿਰ ਆਪਾਂ ਹੋਰ ਸੰਘਰਸ਼ ਤੇਜ਼ ਕੀਤਾ। ਫਿਰ ਪੱਚੀ ਤਰੀਕ ਦੋ ਹਜ਼ਾਰ ਤੇਈ ਗਿਆਰ੍ਹਵਾਂ ਮਹੀਨਾ, ਉਦੋਂ ਅਸੀਂ ਫਿਰ ਪੂਰਨ ਤੌਰ ਤੇ ਆਪਣਾ ਹੜਤਾਲ ਤੇ ਬੈਠ ਗਏ, ਜਦ ਕਿ ਇਹਨਾਂ ਨੇ ਸਾਡੇ ਛੇ ਕਰਮਚਾਰੀਆਂ ਨੂੰ ਸਸਪੈਂਡ ਕੀਤਾ ਹੋਇਆ ਸੀ ਉਸ ਮਸਲੇ ਦੇ ਵਿੱਚ, ਆਪਣੇ ਮੰਗਾਂ ਮਸਲਿਆਂ ਸੰਬੰਧ ਵਿੱਚ। ਤੇ ਉਸ ਦੌਰਾਨ ਸਾਡੀਆਂ ਮੀਟਿੰਗਾਂ ਐਸਡੀਐਮ ਮੈਡਮ ਨਾਲ, ਮਾਨਯੋਗ ਏਡੀਸੀ ਸਾਹਿਬ ਨਾਲ ਵੀ ਸਾਡੀਆਂ ਮੀਟਿੰਗਾਂ ਹੋਈਆਂ ਤੇ ਏਡੀਸੀ ਸਾਹਿਬ ਦੀ ਮੌਜੂਦਗੀ ਵਿੱਚ ਉੱਥੇ ਫੈਸਲਾ ਲਿਆ ਗਿਆ ਸੀ ਵੀ ਛੇ ਕਰਮਚਾਰੀਆਂ ਨੂੰ ਤਨਖਾਹ ਸਮੇਤ ਬਹਾਲ ਕੀਤਾ ਜਾਊਗਾ ਤੇ ਤਿੰਨ ਮਹੀਨੇ ਵਾਸਤੇ ਰਹਿਣੇ ਤੇ ਉਹਦੇ ਤੋਂ ਬਾਅਦ ਇਹਨਾਂ ਨੂੰ ਇੱਥੇ ਲਿਆਂਦਾ ਜਾਊਗਾ, ਇਹ ਲਿਖਤੀ ਰੂਪ ਦੇ ਵਿੱਚ ਕਰਕੇ ਤੇ ਇਹਨਾਂ ਨੂੰ ਲਾਗੂ ਕੀਤਾ ਜਾਵੇ। ਉਸ ਦੌਰਾਨ ਵੀ ਇਹਨਾਂ ਨੇ ਏਡੀਸੀ ਸਾਹਿਬ ਦੇ ਕਹਿ- ਕਹਿਣ ਮੁਤਾਬਿਕ ਕਿ ਉਸੇ ਤੁਰੰਤ ਉਸੇ ਦਿਨ ਕੀਤਾ ਜਾਵੇ, ਪਰ ਇਹਨਾਂ ਨੇ ਕਿਹਾ ਵੀ ਅੱਠ ਤਰੀਕ ਨੂੰ ਅਸੀਂ ਇਹ ਚੀਜ਼ ਕਰਵਾ ਦਿੰਦੇ ਹਾਂ। ਮੈਨੇਜਮੈਂਟ ਵੀ ਉੱਥੇ ਗਈ ਸੀ, ਆਪਣੀ ਕਿਸਾਨ ਜਥੇਬੰਦੀ ਕਿਸਾਨ ਤੇ ਜਵਾਨ ਭਲਾਈ ਦੇ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਸਾਹਿਬ, ਦਰਸ਼ਨ ਸਿੰਘ ਲਾਡੀ ਜੀ ਤੇ ਦਾਸ ਵੀ ਅੰਮ੍ਰਿਤਪਾਲ ਸਿੰਘ ਵੀ ਉੱਥੇ ਮੌਜੂਦ ਸੀ। ਤੇ ਅਸੀਂ ਤੇ ਚਾਹੁੰਦੇ ਹਾਂ ਵੀ ਜਿਹੜਾ ਫੈਸਲਾ ਉੱਥੇ ਏਡੀਸੀ ਸਾਹਿਬ ਦੀ ਮੌਜੂਦਗੀ ਵਿੱਚ ਉਹਨਾਂ ਦੇ ਟੇਬਲ ਤੇ ਜਿਹੜਾ ਲਿਆ ਗਿਆ ਵਾ, ਉਸ ਨੂੰ ਲਾਗੂ ਕੀਤਾ ਜਾਵੇ। ਪਰ ਫਿਰ ਉਸ ਨੂੰ ਲਾਗੂ ਕਰਨ ਦੀ ਬਜਾਏ ਕੰਪਨੀ ਕੀ ਕਰਦੀ ਪਈ ਆ, ਇਹਨਾਂ ਨੇ ਡੀਐਸਪੀ ਸਾਹਿਬ ਕੋਲ ਟਾਈਮ ਲਿਆ, ਉਹਦਾ ਇਕਰਾਰਨਾਮਾ ਬਕਾਇਦਾ ਲਿਖਿਆ ਹੋਇਆ ਇੱਥੇ। ਛੇ ਤਰੀਕ ਨੂੰ ਸਾਡਾ ਉੱਥੇ ਫੈਸਲਾ ਹੋਇਆ, ਅੱਠ ਤਰੀਕ ਨੂੰ ਉਹ ਜੋ ਵੀ ਸਾਡਾ ਮਤਲਬ ਲਾਗੂ ਕਰਨਾ ਸੀ, ਇਹਨਾਂ ਨੇ ਮੁੜ ਕੇ ਬਾਰਾਂ ਤਰੀਕ ਤੱਕ ਦਾ ਸਮਾਂ ਲਿਆ, ਉਹ ਵੀ ਲਿਖਤੀ ਰੂਪ ਵਿੱਚ ਲਿਖ ਕੇ। ਜੀਐਮ ਸਾਹਿਬ ਦੇ ਸਾਈਨ ਆ ਵਿਵੇਕ ਗੜੀਕਰ ਦੇ, ਵਿਕਾਸ ਸ਼ਰਮਾ ਜੀ ਦੇ ਸਾਈਨ ਆ ਉੱਪਰ, ਹੋਰ ਸਾਡੇ ਤਿੰਨ ਕਰਮਚਾਰੀਆਂ ਦੇ ਉੱਪਰ ਸਾਈਨ ਆ ਇਸ ਦੇ ਉੱਪਰ ਵੀ ਇਹ ਸਮਝੌਤਾ ਜਿਹੜਾ ਬਾਰਾਂ ਤਰੀਕ ਤੱਕ ਤਾਂ ਲਾਗੂ ਕਰ ਦਿੱਤਾ ਜਾਵੇਗਾ। ਪਰ ਬਾਰਾਂ ਤਰੀਕ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਸਾਡੇ ਤੇਰਾਂ ਕਰਮਚਾਰੀਆਂ ਦੇ ਉੱਪਰ ਕੋਰਟ ਕੇਸ ਕਰਵਾ ਦਿੱਤਾ ਵੀ ਕੋਰਟ ਜਿਹੜਾ ਫੈਸਲਾ ਕਰੂਗਾ। ਕੀ ਗੱਲ, ਜਿਹੜਾ ਪ੍ਰਸ਼ਾਸਨ ਆ ਜਿਹਦੇ ਅਧੀਨ ਸਾਰੀ ਪਹਿਲੋਂ ਕਾਰਜਕਾਰ ਚੱਲਦੀ ਪਈ ਆ, ਕੀ ਗੱਲ ਉਹ ਮੈਨੇਜਮੈਂਟ ਨੂੰ ਸਹੀ ਨਹੀਂ ਲੱਗਦਾ? ਜੇ ਮੈਨੇਜਮੈਂਟ ਨੂੰ ਸਹੀ ਨਹੀਂ ਲੱਗਦਾ, ਫਿਰ ਮੈਨੇਜਮੈਂਟ ਉੱਥੋਂ ਤੱਕ ਅਪਰੋਚ ਕਿਉਂ ਕਰਦੀ, ਜਾਂਦੀ ਕਿਉਂ ਆ? ਪਹਿਲਾਂ ਕਿਉਂ ਨਹੀਂ ਕੋਰਟ ਕੇਸ ਕੀਤਾ ਫਿਰ? ਤੇ ਸਾਡੀ ਤੇ ਇਹੀ ਮੰਗ ਆ ਵੀ ਸਾਡਾ ਜਿਹੜਾ ਆਪਣੇ ਸਾਡੇ ਵੀਰ ਭਰਾ ਬੈਠੇ ਆ, ਇਹ ਇਸੇ ਚੱਕਰ ਦੇ ਵਿੱਚ ਬੈਠੇ ਆ, ਜਿਹੜਾ ਇਹਨਾਂ ਮਰਨ ਵਰਤ ਰੱਖਿਆ ਵੀ ਸਾਡੇ ਜਿਹੜੇ ਸਾਨੂੰ ਮਲਦੇ ਬਣਦੇ ਹੱਕ ਸਾਨੂੰ ਪੂਰਨ ਤੌਰ ਤੇ ਦਵਾਏ ਜਾਣ ਤੇ ਸਾਡੀਆਂ ਮੰਗਾਂ ਜਾਇਜ਼ ਆ, ਕੋਈ ਨਜਾਇਜ਼ ਨਹੀਂ ਹੈਗੇ। ਤਨਖਾਹ ਦੀ ਬਦਲੀ ਆ ਜਿਹੜੀ, ਬਦਲੀ ਵੀ ਜਿੱਥੋਂ ਦੇ ਸਾਨੂੰ ਨਿਯੁਕਤੀ ਪੱਤਰ ਮਿਲੇ ਆ ਨਾ, ਇਹ ਏਡੀਸੀ ਸਾਹਿਬ ਦੇ ਕਹਿਣ ਦੇ ਮੁਤਾਬਿਕ ਆ। ਅਸੀਂ ਵੀ ਚਲੋ ਸਾਰੇ ਤਕਰੀਬਨ ਮੁੰਡੇ ਜਿਹੜੇ ਆ ਤਕਰੀਬਨ ਕੰਮ ਕਰਦੇ ਹੀ ਪਏ ਆ, ਪਰ ਏਡੀਸੀ ਸਾਹਿਬ ਦੇ ਕਹਿਣ ਦੇ ਮੁਤਾਬਿਕ ਵੀ ਜਿਹੜੇ ਬੰਦੇ ਇੱਕ ਪ੍ਰੋਜੈਕਟ ਤੇ ਰੱਖੇ ਜਾਂਦੇ ਆ, ਉਹਨੂੰ ਦੂਜੇ ਪ੍ਰੋਜੈਕਟ ਤੇ ਨਹੀਂ ਭੇਜ ਸਕਦੇ। ਬਕਾਇਦਾ ਉੱਥੇ ਮੈਂਸ਼ਨ ਕੀਤਾ ਜਾਵੇ ਜਾਂ I R B company ਦੇ ਇਹਨਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਜਾਣ। ਇਹੀ ਸਾਡੀ ਮੇਨ ਮੰਗ ਆ ਵੀ ਸਾਡੇ ਜਿਹੜੇ ਆਪਣੇ ਨਿਯੁਕਤੀ ਪੱਤਰ ਜਿੱਥੋਂ ਦੇ ਆ, ਉਹ ਤੋਂ ਉਹੀ ਸਾਨੂੰ ਉੱਥੇ ਇਹਨਾਂ ਨੂੰ ਰੱਖਿਆ ਜਾਵੇ। ਸਾਨੂੰ ਸੈਂਟਰ ਗੌਰਮੈਂਟ ਮਿਨੀਮਮ ਵੇਜ ਜਿਹੜੀ ਸਾਡੀ ਤਨਖਾਹ ਬਣਦੀ ਆ, ਉਹ ਸਾਨੂੰ ਸਾਡੀ ਤਨਖਾਹ ਮੁਹੱਈਆ ਕਰਵਾਈ ਜਾਵੇ ਜੀ।
ਅੱਛਾ, ਤੁਹਾਡੇ ਵੱਲੋਂ ਉਹਨਾਂ ਨੂੰ ਇਲਜ਼ਾਮ ਲਾਇਆ ਗਿਆ ਕੰਪਨੀ ਵੱਲੋਂ ਕਿ ਸਾਡੇ ਅਹ, ਬੰਦੇ ਨੂੰ ਕੁੱਟਿਆ ਗਿਆ ਹੈ। ਤੁਹਾਡੇ ਵੱਲੋਂ ਕੋਈ ਹੱਥ ਹੱਥੋਂ ਪਾਈ ਕਿਸੇ ਨਾਲ ਕਿਸੇ ਦੀ ਕੋਈ ਹੋਈ ਹੈ, ਕੋਈ ਬਹਿਸ ਬਸਾਈ ਹੋਈ ਹੈ ਜੀ ਉਹਨਾਂ ਨਾਲ ਕੋਈ?
ਨਹੀਂ ਸਰ, ਇਹੋ ਜਿਹੀ ਤੇ ਕੋਈ ਗੱਲ ਨਹੀਂ ਆ, ਪਰ ਇੱਕ ਗੱਲ ਤੇ ਜ਼ਰੂਰ ਆ ਵੀ ਜਦੋਂ ਜਦੋਂ ਯੂਨੀਅਨ ਹੋਂਦ ਚ ਆਉਂਦੀ ਆ, ਆਪਣੇ ਹੱਕ ਮੰਗਦੀ ਆ, ਇਹ ਤੇ ਇਹਨਾਂ ਲਈ ਤੇ ਇਲਜ਼ਾਮ ਲਾਉਣੇ ਨਾਰਮਲ ਜਿਹੀ ਗੱਲ ਆ। ਉਹ ਉਹ ਤੇ ਇਹਨਾਂ ਦਾ ਜੇ ਕਹਿ ਸਕੀਏ ਤੇ ਇੱਕ ਤੌਰ ਤੇ ਮਤਲਬ ਕਿ ਇਹਨਾਂ ਦੇ ਇੱਕ ਵਿਸ਼ਾ ਜਾਂ ਟੌਪਿਕ ਕਹਿ ਸਕਦੇ ਵੀ ਇਹਨਾਂ ਕੋਲ ਮੁੱਦਾ ਹੁੰਦਾ ਇੱਕ ਵੀ ਇਹਨਾਂ ਤੇ ਇਲਜ਼ਾਮ ਲਗਾ ਕੇ। ਹੁਣ ਚਲੋ ਇੱਥੇ ਕਹਿ ਰਹੇ ਇਲਜ਼ਾਮ ਲਗਾ ਰਹੇ ਆ, ਫਿਰ ਪਠਾਨਕੋਟ ਵੀ ਇਹ ਸਾਡੇ ਤੇ ਸੱਤ ਪੰਜਾਹ ਦਾ ਕਲੰਦਰਾ ਵਾ, ਉੱਥੇ ਫਿਰ ਅਸੀਂ ਕੀ ਕਰਿਆ? ਜੇ ਜਾਣੀਏ ਪਠਾਨਕੋਟ ਵੀ ਤਿੰਨ ਬੰਦਿਆਂ ਦੇ ਸਾਢੇ ਸੱਤ ਪੰਜਾਹ ਦਾ ਕਲੰਦਰਾ ਵਾ, ਅਸੀਂ ਤੇਰਾਂ ਬੰਦਿਆਂ ਦੇ ਕੋਰਟ ਕੇਸ ਆ, ਫਿਰ ਇਹ ਇਹਦਾ ਦਾ ਕੀ ਕਸੂਰ ਆ? ਫਿਰ ਜੇ ਜਾਣੀਏ ਤੇ ਇਹਨਾਂ ਦਾ ਕੀ ਕਸੂਰ ਆ? ਇਹੋ ਜਿਹੀ ਕੋਈ
ਆਪਣੇ ਬੰਦੇ ਜਿਹੜੇ ਹੈਗੇ ਨਿੱਕੇ ਕਿੰਨੇ ਅ, ਵੀਰ ਭੁੱਖ ਹੜਤਾਲ ਤੇ ਬੈਠੇ ਆ ਔਰ ਔਰ ਕਿੰਨਾ ਟਾਈਮ ਵਾਸਤੇ ਬੈਠੇ ਆ ਜੀ?
ਭੁੱਖ ਹੜਤਾਲ ਤੇ ਜੇ ਕਹਿ ਸਕਦੇ ਤੇ ਮਰਨ ਵਰਤ ਤੇ ਬੈਠੇ ਹੋਏ ਸਾਡੇ ਵੀਰ ਅਣਮਿੱਥੇ ਸਮੇਂ ਲਈ। ਅਣਮਿੱਥੇ ਸਮਾਂ ਸਮਾਂ ਦੇ ਵਿੱਚ ਤੈਅ ਨਹੀਂ ਹੁੰਦਾ, ਇਹ ਤੇ ਪਤਾ ਨਹੀਂ ਕੋਈ ਕਿਹੜੇ ਵੇਲੇ ਪਰਮਾਤਮਾ ਦੀ ਰਜ਼ਾ ਹੁੰਦੀ, ਕਿਹੜੇ ਵੇਲੇ ਕਿਹਦੀ ਜਾਨ ਕਿੱਥੇ ਨਿਕਲ ਜਾਣੀ ਆ। ਉਹ ਤੇ ਖਾਂਦੇ ਪੀਂਦੇ ਨਿਕਲ ਜਾਂਦੀ ਆ। ਤੇ ਹੁਣ ਅਸੀਂ ਤੇ ਇਹੀ ਧਾਰ ਲਿਆ ਸਾਰੇ ਇਹਨਾਂ ਛੇਵਾਂ ਵੀਰਾਂ ਨੇ ਵੀ ਜੇ ਮਰਨਾ ਹੀ ਆ ਤੇ ਜੇ ਕੰਪਨੀ ਦੇ ਸਾਨੂੰ ਕੋਹ ਕੋਹ ਕੇ ਮਾਰ ਰਹੀ ਹੈ, ਜੇ ਗੱਲ ਕਰੀਏ ਤੇ ਸਾਡਾ ਜਿਹੜਾ ਹੱਕ ਨਹੀਂ ਦੇ ਰਹੀ। ਸਾਡਾ ਇੱਥੇ ਖੂਨ ਪਸੀਨੇ ਦੀ ਕਮਾਈ, ਅੰਤਾਂ ਦਾ ਇੱਥੇ ਧੂੰਆਂ ਵਾ। ਇੱਥੇ ਜੇ ਤੁਸੀਂ ਇੱਕ ਵਾਰੀ ਰਾਊਂਡ ਮਾਰਿਓ ਬੂਥਾਂ ਦੁਆਲੇ, ਉਹਨਾਂ ਦਾ ਰੰਗ ਇਹਨਾਂ ਨੇ ਬਲੂ ਕੀਤਾ ਹੁੰਦਾ ਤੇ ਉਹ ਕਾਲਾ ਹੋਇਆ ਹੁੰਦਾ ਸਾਰਾ ਹੀ, ਉਹ ਸਾਰਾ ਧੂੰਆਂ ਸਾਡੇ ਅੰਦਰ ਜਾਂਦਾ ਵਾ। ਮਤਲਬ ਇਹੋ ਜਿਹੇ ਮੰਦੇ ਹਾਲਾਤਾਂ ਵਿੱਚ ਅਸੀਂ ਕੰਮ ਕਰਦੇ ਹਾਂ ਤੇ ਸਾਨੂੰ ਜਿਹੜੀ ਗੌਰਮੈਂਟ ਮੁਤਾਬਿਕ ਸਰਕਾਰ ਕਹਿੰਦੀ ਆ ਵੀ ਜਿਹੜੀ ਤਨਖਾਹ ਲਾਗੂ ਕਰਨਾ, ਉਹ ਵੀ ਨਹੀਂ ਕਰਦੇ। ਇਹ ਆਪਣੀਆਂ ਮਨਮਰਜ਼ੀਆਂ ਤਾਨਾਸ਼ਾਹ ਰਵੱਈਆ ਅਪਣਾ ਰਹੀ ਕੰਪਨੀ, ਤੇ ਫਿਰ ਉਹਦੇ ਨਾਲੋਂ ਚੰਗਾ ਵਾ ਵੀ ਅਸੀਂ ਇੱਥੇ ਬੈਠੇ ਮਰ ਜਾਈਏ, ਚੜ੍ਹਾਈ ਕਰ ਜਾਈਏ, ਕੋਈ ਲੇਖੇ ਤੇ ਲੱਗਾਂਗੇ ਕਿਸੇ।
ਹਾਂਜੀ, ਪ੍ਰਸ਼ਾਸਨ ਨੂੰ ਕੀ ਅਪੀਲ ਹੈ ਤੁਹਾਡੀ, ਹੁਣ ਸਰਕਾਰਾਂ ਨੂੰ ਕੀ ਅਪੀਲ ਹੈ ਜੀ?
ਤੇ ਪ੍ਰਸ਼ਾਸਨ ਅਸੀਂ ਤੇ ਮਾਨ ਸਰਕਾਰ ਅਗਾੜੀ ਇਹੀ ਅਪੀਲ ਕਰਦੇ ਹਾਂ ਵੀ ਜਦੋਂ ਸਰਕਾਰ ਬਣੀ ਨਹੀਂ ਸੀ ਉਦੋਂ ਉਹ ਕਹਿੰਦੇ ਸੀ ਵੀ ਅਸੀਂ ਬਾਹਰੋਂ ਮੁੰਡੇ ਲੈ ਆਵਾਂਗੇ, ਤੇ ਅਸੀਂ ਤੇ ਬੇਨਤੀ ਕਰਦੇ ਹਾਂ ਜਿਹੜੇ ਇੱਥੋਂ ਵਾਲੇ ਉਹਨਾਂ ਨੂੰ ਤਾਂ ਪਹਿਲਾਂ ਸਾਂਭ ਲਈਏ, ਉਹਨਾਂ ਨੂੰ ਤਾਂ ਪਹਿਲਾਂ ਰੋਜ਼ਗਾਰ ਦਵਾ ਲਈਏ। ਹੁਣ ਇੱਥੇ ਜਦੋਂ ਦੇ ਆਪਾਂ ਹੜਤਾਲ ਤੇ ਬੈਠੇ ਹਾਂ, ਇੱਥੇ ਘੱਟੋ ਘੱਟ ਤੀਹ ਤੋਂ ਬੱਤੀ ਕਰਮਚਾਰੀ ਆ ਨਾ ਜਿਹੜੇ ਅਦਰ ਸਟੇਟ ਦੇ ਆ ਗਏ ਆ। ਪੱਚੀ ਨਵੰਬਰ ਤੋਂ ਅਦਰ ਸਟੇਟ ਤੋਂ ਕਰਮਚਾਰੀ ਆ ਗਏ, ਸਾਡੇ ਕੋਲ ਲਿਸਟਾਂ ਤੱਕ ਪਈਆਂ ਵਾ, ਟੋਟਲੀ ਨਾਂ ਪਏ ਉਹਨਾਂ ਬੰਦਿਆਂ ਦੇ। ਉਹ ਵੀ ਤੇ ਹੁਣ ਕੰਮ ਕਰ ਰਹੇ ਆ। ਜੇ ਅਸੀਂ ਇੱਥੇ ਕੰਮ ਕਰਦੇ, ਅਸੀਂ ਇਹਨਾਂ ਨੂੰ ਕੀ ਮਾੜੇ ਲੱਗਦੇ? ਕੀ ਗੱਲ, ਆਪਣੇ ਇੱਥੇ ਪੰਜਾਬ ਵਿੱਚ ਰੋਜ਼ਗਾਰ ਆ, ਜਦੋਂ ਸਰਕਾਰ ਕਹਿੰਦੀ ਪਈ ਆ ਵੀ ਰੋਜ਼ਗਾਰ ਪਹਿਲ ਦੇ ਆਧਾਰ ਤੇ ਪੰਜਾਬੀਆਂ ਨੂੰ ਮਿਲੇ, ਤੇ ਅਸੀਂ ਤੇ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਆ ਵੀ ਜਿਹੜੇ ਮਤਲਬ ਨੌਜਵਾਨ ਮੰਗ ਕਰਦੇ ਆ, ਜਿਨ੍ਹਾਂ ਨੂੰ ਇੱਥੇ ਪੰਜਾਬ 'ਚ ਰਹਿੰਦੇ ਆ, ਮਤਲਬ ਵਾਸੀ ਆ ਜਿਹੜੇ, ਉਹਨਾਂ ਨੂੰ ਇੱਥੇ ਆਪਣਾ ਰੋਜ਼ਗਾਰ ਮਿਲੇ, ਉਹ ਕੰਮ ਕਰਨ, ਬਾਹਰ ਨਾ ਜਾਣ ਕਿਤੇ। ਨਹੀਂ ਤੇ ਫਿਰ ਇੱਦਾਂ ਹੀ ਆ, ਫਿਰ ਉਹੀ ਗੱਲਾਂ, ਆਪਣੇ ਬਾਹਰ ਦਾ ਦੌਰ ਚੱਲ ਪੈਂਦਾ ਵਾ ਜੀ, ਬਾਹਰ ਭੱਜਦੇ ਸਾਰੇ, ਉਹੀ ਚੀਜ਼ ਫਿਰ ਸੇਮ।
जी सर, आपका नाम क्या है और ये जो बाहर प्रोटेस्ट चल रहा है, क्या इसके बारे में आपको जानकारी है और ये क्यों है? प्लीज़ थोड़ा ब्रीफ प्लीज बोलें।
मेरा नाम विवेक गढ़ीकर। ये जो बाहर प्रोटेस्ट लड़कों का कई दिनों से चल रहा है, ये अपने इलीगल डिमांड्स को लेके चल रहा है। इन्होंने हमारे एक मैनेजर को मारा था खाना खाते समय, उसके बाद में कंपनी ने इनको टर्मिनेट किया था। तो उस चक्कर में इन लोग वापस रीइंस्टेट करवाने के लिए अपनी नाजायज़ मांगों को लेके बार बार धरना दे रहे हैं।
ठीक सर, जरा क्या कारण क्या है? क्या आपकी टेबल टॉक हुई है कुछ इनके बारे में? एक सुना था कि बारह तारीख को आपका जो इनके साथ कुछ ए डी सी के सामने हुआ था कुछ, उसके बारे में क्या कहना चाहोगे?
नहीं, ए डी सी साहब के सामने टेबल टॉक हुआ था, लेकिन उसमें कॉम्प्रोमाइज़ कुछ नहीं हुआ था।
जी।
उसमें क्लियर कट बात यही हुई थी कि जो भी होगा वो लीगल एडवाइस लेके किया जाएगा और जो भी फैसला होगा वो हम अपनी सीनियर मैनेजमेंट से पूछ के लिया जाएगा। लेकिन जब ए डी सी साहब ने कहा कि आप लीगल एडवाइस ले लो, तो फिर हमारा कंपनी का लीगल सेल जो है वो हम सीधा कोर्ट में ही चले गए। अभी जो भी फैसला आएगा कोर्ट से आएगा, वो मंजूर होगा।
तो सर, आप क्या कहना चाहते हो अभी?
नहीं, हम तो प्रशासन से यही कहना चाहेंगे कि अभी जो कोर्ट का जो फैसला है बस वही माना जाएगा सबके लिए।